ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਰਾਗ ਮਾਝ ਮਹੱਲਾ ਪੰਜਵਾਂ ਬਾਰਹ ਮਾਹਾ ਵਿੱਚੋਂ ਪੋਖ ਮਹੀਨੇ ਦੇ ਸ਼ਬਦ ਦਾ ਵਿਚਾਰ ਕਰਾਂਗੇ। ਸੋ ਇਹ ਜਿਹੜਾ ਸ਼ਬਦ ਹੈ, ਇਹ ਰਾਗ ਮਾਝ ਦੇ ਵਿੱਚ ਦਰਜ ਕੀਤਾ ਹੈ ਮਹਾਰਾਜ ਨੇ। ਸੋ ਆਪਾਂ ਕੋਸ਼ਿਸ਼ ਕਰਾਂਗੇ ਆਪਾਂ ਰਾਗ ਦੇ ਵਿੱਚ ਹੀ ਗਾਈਏ, ਫਿਰ ਆਪਾਂ ਇਹਦੇ ਅਰਥ ਸਮਝਾਂਗੇ। ਸੋ ਰਾਗ ਮਾਝ ਦੇ ਵਿੱਚ ਪਹਿਲਾਂ ਆਪਾਂ ਸ਼ਬਦ ਗਾਉਂਦੇ ਹਾਂ। ਤੁਸੀਂ ਵੀ ਇਹਨੂੰ ਆਪਣੇ ਆਪ ਹੀ ਗਾਇਆ ਕਰੋ ਔਰ ਗਾਣ ਨਾਲ ਹੀ ਪਰਮੇਸ਼ਵਰ ਦੀ ਪ੍ਰਾਪਤੀ ਹੈ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਪੋਖਿ ਤੁਖਾਰੁ ਨ ਵਿਆਪਈ, ਕੰਠ ਮਿਲਿਆ ਹਰਿ ਨਾਹੁ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੁ। ਦਰਸ਼ਨ ਲਗੜਾ ਸਾਹੁ। ਓਟ ਗੋਬਿੰਦ ਗੋਪਾਲ ਰਾਇ, ਸੇਵਾ ਸੁਆਮੀ ਲਾਹੁ। ਸੇਵਾ ਸੁਆਮੀ ਲਾਹੁ। ਬਿਖਿਆ ਪੋਹ ਨ ਸਕਈ, ਮਿਲ ਸਾਧੂ ਗੁਣ ਗਾਹੁ। ਮਿਲ ਸਾਧੂ ਗੁਣ ਗਾਹੁ। ਜਹ ਤੇ ਉਪਜੀ ਤਹ ਮਿਲੀ, ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੁ। ਸੱਚੀ ਪ੍ਰੀਤ ਸਮਾਹੁ।
ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੋੜੀ ਆਹੋ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੋੜੀ ਆਹੋ। ਬਾਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਹਰ ਸੱਜਣ ਅਗਮ ਅਗਾਹੋ। ਸਰਮ ਪਈ ਨਾਰਾਇਣੇ, ਨਾਨਕ ਦਰ ਪਈਆ। ਪੋਖ ਸੋਹੰਦਾ ਸਰਬ ਸੁਖ, ਜਿਸ ਬਖਸੇ ਵੇ ਪਰਵਾਹੋ। ਸਰਣ ਪਈ ਨਾਰਾਇਣੇ, ਨਾਨਕ ਦਰ ਪਈਆ। ਪੋਖ ਸੋਹੰਦਾ ਸਰਬ ਸੁਖ, ਜਿਸ ਬਖਸੇ ਵੇ ਪਰਵਾਹੋ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਸੋ ਆਓ ਹੁਣ ਆਪਾਂ ਇਸ ਸ਼ਬਦ ਤੋਂ ਕੁਛ ਸਿੱਖਿਆ ਲਈਏ, ਕੁਛ ਗਿਆਨ ਹਾਸਲ ਕਰੀਏ, ਤਾਂ ਕਿ ਸਾਡਾ ਮਨ ਜਿਹੜਾ ਹੈ ਉਹ ਪਰਮੇਸ਼ਰ ਦੇ ਨਾਲ ਜੁੜੇ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਮ। ਪੋਖ ਮਹੀਨਾ, ਪੋਹ ਮਹੀਨਾ ਵਿੱਚ ਤੁਖਾਰ, ਠੰਡ, ਜਿਹਨੂੰ ਕੋਰਾ ਵੀ ਕਹਿੰਦੇ ਆਪਾਂ, ਨਾ ਵਿਆਪਈ ਕੰਠ ਮਿਲਿਆ ਹਰ ਨਾਮ। ਕੰਠ ਆਪਣੇ ਗਲੇ ਨੂੰ ਵੀ ਕਿਹਾ ਜਾਂਦਾ ਹੈ। ਕੰਠ ਦੇ ਵਿੱਚੋਂ ਜੋ ਨਿਕਲਦਾ ਹੈ ਉਹ ਹਿਰਦੇ ਚੋਂ ਹੀ ਨਿਕਲਦਾ ਹੈ। ਜੋ ਸਾਡੇ ਅੰਦਰ ਲਿਖਿਆ ਹੈ, ਜੋ ਅਸੀਂ ਮੰਨਤ ਰੱਖੀ ਹੈ, ਜੋ ਅਸੀਂ ਮੰਨਦੇ ਹਾਂ, ਉਹੀ ਮਨ ਦੇ ਵਿੱਚੋਂ ਨਿਕਲਦਾ ਹੈ। ਸੋ ਕੰਠ ਵੀ ਉਹੀ ਬੋਲਦਾ ਹੈ ਜੋ ਸਾਡੇ ਅੰਤਸ਼ਕਰਨ ਦੇ ਵਿੱਚ ਲਿਖਿਆ ਹੈ। ਸੋ ਪੋਖ ਤੁਖਾਰ ਨਾ ਵਿਆਪਹੀ, ਕੰਠ ਮਿਲਿਆ ਹਰ ਰਾਏ।
ਸੋ ਠੰਡ ਦਾ ਜਿਹੜਾ ਮਹੀਨਾ ਪੋਖ ਦਾ ਹੈ, ਇਹ ਆਪਾਂ ਨੂੰ ਠੰਡਾ ਨਹੀਂ ਵਿਆਪੂਗਾ। ਕਦੋਂ ਨਹੀਂ ਵਿਆਪੂਗਾ? ਜਦੋਂ ਸਾਨੂੰ ਪਰਮੇਸ਼ਰ ਮਿਲ ਜਾਏਗਾ, ਜਦੋਂ ਸਾਡੇ ਮਨ ਵਿੱਚ ਵਸ ਜਾਏਗਾ ਔਰ ਮਨ ਤੋਂ ਫਿਰ ਕੰਠ ਤੋਂ ਆਪਾਂ ਉਹਦੇ ਗੁਣ ਗਾਵਾਂਗੇ। ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹੋ। ਮਨ ਜਿਹੜਾ ਹੈ ਬੇਧਿਆ, ਬੇਧਿਆ ਹੁੰਦਾ ਹੈ ਵਿੰਨਿਆ ਜਾਣਾ। ਚਰਨਾਰ ਬਿੰਦ, ਚਰਨ ਔਰ ਬਿੰਦ ਦੋਨਾਂ ਨੂੰ ਮਿਲਾ ਕੇ ਬਣਦਾ ਹੈ ਚਰਨ ਔਰ ਬਿੰਦ, ਚਰਨਾਰ ਬਿੰਦ। ਚਰਨ ਕਮਲ ਵੀ ਕਿਹਾ ਜਾਂਦਾ ਹੈ। ਬਿੰਦ ਹੈ ਸਾਡਾ ਮੂਲ, ਸਾਡੀ ਆਤਮਾ। ਚਰਨ ਜਿਹੜਾ ਹੈ ਪਰਮੇਸ਼ਰ ਦੇ ਨਾਲ ਸਾਡੀ ਆਤਮਾ ਜਿਹੜੀ ਹੈ ਅੰਦਰ ਹਿਰਦੇ 'ਚ ਜੁੜੀ ਹੋਈ ਹੈ ਚਰਨ ਕਮਲ ਦੇ ਨਾਲ। ਦਰਸ਼ਨ ਲਗੜਾ ਸਾਹੋ, ਦਰਸ਼ਨ ਹੈ ਉਸਦੇ ਦੀਦਾਰ, ਸਾਹੋ ਉਸਦੀ ਪ੍ਰੀਤ। ਸੋ ਮਨ ਜਿਹੜਾ ਹੈ ਉਹ ਪਰਮੇਸ਼ਵਰ ਦੇ ਚਰਨ ਕਮਲਾਂ ਦੇ ਨਾਲ, ਅੰਦਰ ਹਿਰਦੇ ਦੇ ਨਾਲ ਜੁੜ ਗਿਆ ਤੇ ਉਸ ਦੇ ਦਰਸ਼ਨਾਂ ਦੀ ਪ੍ਰੀਤ ਮੈਨੂੰ ਲੱਗ ਗਈ ਹੈ। ਓਟ ਤੋਂ ਠੰਡ ਕਦੋਂ ਨੂੰ ਵਿਆਪੇਗੀ? ਜਦੋਂ ਪਰਮੇਸ਼ਵਰ ਦੇ ਚਰਨਾਂ ਦੇ ਨਾਲ ਸਾਡੀ ਪ੍ਰੀਤ ਲੱਗ ਜਾਏਗੀ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਹੁਣ ਓਟ ਜਿਹੜੀ ਹੈ, ਆਸਰਾ ਆਪਾਂ ਕਿਹਦਾ ਲੈਣਾ ਹੈ? ਗੋਬਿੰਦ ਗੋਪਾਲ ਰਾਏ ਦਾ। ਸੇਵਾ ਸੁਆਮੀ ਲਾਹੋ। ਸੋ ਉਸ ਦੇ ਅੱਗੇ ਅਰਦਾਸ ਹੈ ਕਿ ਸਾਨੂੰ ਆਪਣੇ ਸੇਵਾ ਵਿੱਚ ਉਹ ਲਾ ਲਵੇ। ਵਿਖਿਆ ਪੋਹ ਨ ਸਕਹੀ ਮਿਲ ਸਾਧੂ ਗੁਣ ਗਾਹ। ਹੁਣ ਵਿਖਿਆ ਜਿਹੜੀ ਮਾਇਆ ਹੈ, ਮੋਹ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਨੇ, ਇਹ ਫਿਰ ਪੋਹ ਨਹੀਂ ਸਕਦੇ ਆਪਾਂ ਨੂੰ। ਮਿਲ ਸਾਧੂ ਗੁਣ ਗਾਹੇ, ਕਦੋਂ ਨਹੀਂ ਪੋਹ ਸਕਦੇ? ਜਦੋਂ ਸਾਧੂ ਦੇ ਨਾਲ ਮਿਲ ਜਾਂਦੇ ਹਨ। ਸਾਧੂ ਸਾਡਾ ਅੰਦਰ ਬੈਠਾ ਹਰ ਹੈ, ਸਾਧੂ ਸਾਡਾ ਗੁਰ ਹੈ, ਸਾਧੂ ਸਾਡਾ ਗੁਰੂ ਹੈ। ਗੁਰ ਪਰਮੇਸ਼ਰ ਇੱਕੋ ਜਾਣ। ਸੋ ਉਹਦੇ ਗੁਣ ਗਾਹੋਗੇ ਜਦੋਂ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਸੋ ਜਿਹਦੇ ਵਿੱਚੋਂ ਅਸੀਂ ਉਪਜੇ ਹਾਂ, ਜਹ ਤੇ ਉਪਜੀ, ਜਿਸ ਤੋਂ ਅਸੀਂ ਉਪਜੇ ਹਾਂ, ਉਸ ਦੇ ਵਿੱਚ ਹੀ ਜਾ ਕੇ ਮਿਲ ਜਾਣਾ ਹੈ। ਇਹੀ ਉਹ ਸੱਚੀ ਪ੍ਰੀਤ ਹੈ। ਸੋ ਇਹੀ ਉਹ ਲਿਵ ਹੈ। ਪਰਮੇਸ਼ਵਰ ਦੇ ਚਰਨਾਂ ਨਾਲ ਜੁੜ ਜਾਣਾ ਹੈ, ਪਰਮੇਸ਼ਵਰ ਨੂੰ ਹੀ ਯਾਦ ਰੱਖਣਾ ਹੈ। ਉਹ ਹਰ ਹਰ ਰੂਪ ਹੈ।
ਉਸ ਦੇ ਨਾਲ ਜਦੋਂ ਮਿਲ ਜਾਓਗੇ ਫਿਰ ਤੁਹਾਨੂੰ ਕੋਈ ਦੁੱਖ ਨਹੀਂ ਵਿਆਪੂਗਾ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੜੀ ਆਹ। ਕਰ ਹੱਥ ਨੂੰ ਵੀ ਕਿਹਾ ਜਾਂਦਾ ਹੈ, ਫੜ ਕੇ ਗਹਿ, ਗਹਿ ਦਾ ਅਕਸ਼ਰ ਹੈ, ਅੱਖਰੀ ਅਰਥ ਹੈ ਗਹਿ, ਫੜ ਕੇ, ਹੱਥ ਫੜ ਕੇ, ਲੀਨੀ ਪਾਰ ਬ੍ਰਹਮ, ਪਾਰ ਬ੍ਰਹਮ ਦੇ ਅੱਗੇ ਅਰਦਾਸ ਹੈ ਕਿ ਬਹੁੜ ਨਾ ਵਿਛੜੀ ਆਹੇ, ਹੁਣ ਮੈਨੂੰ ਦੁਬਾਰਾ ਨਾ ਵਿਛੋੜੀ। ਸੋ ਪਰਮੇਸ਼ਵਰ ਦੇ ਅੱਗੇ ਦੋਏ ਹੱਥ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਆਪਣੇ ਨਾਲ ਜੋੜ ਲਓ। ਕਰ ਗਹੁ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜੀ ਆਹ। ਹੁਣ ਮੈਂ ਦੁਬਾਰਾ ਨਾ ਵਿਛੜਾਂ, ਬਸ ਤੇਰੇ ਪ੍ਰੇਮ 'ਚ ਹੀ ਰਤੀ ਰਵਾਂ, ਤੇਰੇ ਅੰਗ ਸੰਗ ਹੀ ਰਵਾਂ, ਤੂੰ ਤੇ ਮੈਂ ਇੱਕ ਹੋ ਜਾਈਏ। ਵਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗਮ ਅਗਾਹੁ। ਵਾਰ ਜਾਉ, ਮੈਂ ਵਾਰਨੇ ਜਾਂਦਾ ਹਾਂ, ਮੈਂ ਵਾਰਨੇ ਜਾਂਦੀ ਹਾਂ, ਲੱਖ ਬਰੀਆ, ਲੱਖ ਬੇਰੀਆ, ਲੱਖ ਵਾਰੀ ਮੈਂ ਤੇਰੇ ਤੇ ਵਾਰਨੇ ਜਾਂਦੀ ਹਾਂ, ਬਲਿਹਾਰੇ ਜਾਂਦੇ ਹਾਂ। ਹਰ ਸੱਜਣ ਅਗਮ ਅਗਾਹ, ਕਿਸ ਦੇ ਉੱਪਰ? ਆਪਣੇ ਸੱਜਣ ਅਗਮ ਅਗਾਹ ਦੇ ਉੱਤੇ। ਅਗਾਹ ਡੂੰਘਾ, ਅਗਾਧ, ਉਸ ਸੱਜਣ ਅਗਮ ਅਗਾਹ ਦੇ ਉੱਤੇ ਵਾਰਨੀ ਜਾਂਦੀ ਹਾਂ ਮੈਂ ਬਾਰ-ਬਾਰ। ਸਰਮ ਪਈ ਨਾਰਾਇਣੈ, ਨਾਨਕ ਦਰ ਪਈਆ ਹੋ। ਸਰਮ ਦਾ ਮਤਲਬ, ਸਰਮ ਦੇ ਅਖਰੀ ਅਰਥ ਨੇ ਲਾਜ। ਸੋ ਹੇ ਨਾਰਾਇਣ, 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 ਰਹਿਣ ਨਾ, ਜਿੱਥੇ ਰਹਿਣ ਨਾ ਰਹਿ ਜਾਏ, ਜਿੱਥੇ ਹਨੇਰਾ ਨਾ ਰਹਿ ਜਾਏ, ਉਹਨੂੰ ਬੋਲਦੇ ਹਨ ਨਾਰਾਇਣ। ਸੋ ਹੇ ਨਾਰਾਇਣ, ਹੇ ਪਰਮੇਸ਼ਰ, ਹੇ ਮੇਰੇ ਗੁਰੂ, ਤੇਰੀ ਸ਼ਰਨ ਦੇ ਵਿੱਚ ਮੈਂ ਪੈ ਗਈ ਹਾਂ। ਸੋ ਆਪ ਹੀ ਤੂੰ ਮੇਰੀ ਲਾਜ ਰੱਖ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇਪਰਵਾਹ। ਹੁਣ ਇਹ ਪੋਖ ਦਾ ਮਹੀਨਾ ਜਿਹੜਾ ਹੈ ਸੁਹੰਦੜਾ, ਸੁੱਖ ਦਾ ਹੋ ਜਾਵੇ। ਸਰਬ ਸੁਖ ਸੁਹੰਦੜਾ, ਸੁਖ, ਸਰਬ ਸੁਖ ਜਿਸ ਬਖਸ਼ੇ ਵੇਪਰਵਾਹ। ਇਹ ਸੋਹਣਾ ਹੋ ਜਾਵੇ, ਸੁਖੀ ਹੋ ਜਾਵੇ, ਜੇ ਉਹ ਪਰਮੇਸ਼ਵਰ ਬੇਪਰਵਾਹ ਜਿਹੜਾ ਹੈ ਉਹ ਸਾਨੂੰ ਬਖਸ਼ ਲਵੇ। ਸੋ ਉਸ ਦੇ ਅੱਗੇ ਹੀ ਅਰਦਾਸ ਹੈ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਰਾਮ ਰਾਮ ਨਾਮ ਜਪਦੇ ਹੋਏ, ਹਰ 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 ਜਪਦੇ ਹੋਏ, ਗੁਰੂ ਗੁਰੂ ਜਪਦੇ ਹੋਏ, ਵਾਹਿਗੁਰੂ ਵਾਹਿਗੁਰੂ ਜਪਦੇ ਹੋਏ, ਉਸ ਨੂੰ ਧਿਆਉਂਦੇ ਹੋਏ ਉਸ ਦੇ ਵਿੱਚ ਹੀ ਲੀਨ ਹੋ ਜਾਈਏ। ਉਹ ਬੇਪਰਵਾਹ ਆਪ ਹੀ ਸਾਨੂੰ ਆਪਣੇ ਨਾਲ ਜੋੜ ਲਵੇ, ਇਹੀ ਉਸ ਦੇ ਅੱਗੇ ਅਰਦਾਸ ਹੈ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਾਹਿਗੁਰੂ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।